ਹਾਂਜੀ, ਕਿੱਦਾਂ ਜੀ, ਕਿੱਦਾਂ ਕਿੱਦਾਂ? ਆਇਆ ਸੀ ਸੋਲਰ ਦਾ ਲੋਡ ਲਾਉਣ, ਪਤੰਦਰ ਗੇਟ ਹੀ ਨਹੀਂ ਖੋਲਦੇ। ਸਪੈਨਿਸ਼ ਸਪੈਨਿਸ਼ ਵਾਲੇ ਇੰਗਲਿਸ਼ 'ਚ ਗੱਲ ਕਰੀਏ, ਕਹਿੰਦੀ ਸਪੈਨਿਸ਼ 'ਚ ਗੱਲ ਕਰ ਲੈ। ਦੱਸ ਹੁਣ ਤੇਰੇ ਲਈ ਸਪੈਨਿਸ਼ ਸਿੱਖੀ ਅਸੀਂ ਹੈਂ। ਇਕੱਲਾ ਹੀ ਖੜਾ ਮੈਂ, ਕੋਈ ਲੈ ਲਓ ਸੋਲਰ ਦਾ ਲੋਡ ਆ। ਸੋਲਰ ਪਲੇਟਾਂ ਲੱਗੀਆਂ ਹੋਈਆਂ ਸਾਰੀਆਂ, ਕਾਲਾਂ ਹੀ ਨਹੀਂ ਚੱਕਦੇ, ਦੇਖੋ ਕੀ ਬਣਦਾ। ਤੇ ਅੱਧਾ ਘੰਟਾ ਡਿੱਕਿਆ ਤੇ ਹੁਣ ਆਇਆ ਬੰਦਾ, ਕਹਿੰਦਾ ਮੈਂ ਤੇਰੇ ਲੋਡ ਲਾ ਕੇ ਦਿੰਦਾ ਵਾਂ। ਮੈਂ ਕਿਹਾ ਚੱਲ ਭਾਈ ਤੈਨੂੰ ਕਰਦਾ ਫੋਲੋ ਬੈਕ। ਹੁਣ ਦੂਜਾ ਪਿੱਕੇ ਵਾਲਾ ਆਇਆ, ਉਹ ਕਹਿੰਦਾ ਮੈਨੂੰ ਫੋਲੋ ਕਰ ਵੀ ਮੇਰੇ ਪਿੱਛੇ ਪਿੱਛੇ ਆ ਜਾ। ਮੈਂ ਚੱਲ ਭਾਈ ਤੇਰੇ ਪਿੱਛੇ ਪਿੱਛੇ ਆਉਣਾ। ਸੱਤ ਮੀਲਾਂ ਮਤਲਬ ਐ ਰੋਡ ਬਣਿਆ ਹੋਇਆ ਬਸ ਸੱਤ ਮੀਲਾਂ। ਸੋਲਰ ਲਾਏ ਹੋਏ ਆ, ਇਹ ਵੀ ਜੰਗਲ ਹੀ ਆ, ਜੰਗਲ ਮੰਗਲ ਕੀਤਾ ਪਿਆ, ਜੰਗਲ ਮੰਗਲ। ਇੱਧਰ ਆ ਪਤਾ ਨਹੀਂ ਐਰੀਜ਼ੋਨਾ ਦੇ ਜੰਗਲ ਹੀ ਆ ਸਾਰੇ। ਬਸ ਕਹਿੰਦਾ ਮੇਰੇ ਪਿੱਛੇ ਪਿੱਛੇ ਆ ਜਾ, ਮੈਂ ਚੱਲ ਭਾਈ।
Turn left.
ਜਿੰਨਾ ਟਾਈਮ ਅੰਦਰ ਵੇਅਰ ਹਾਊਸ 'ਚ, ਮਤਲਬ ਵੇਅਰ ਹਾਊਸ ਕੀ ਅੰਦਰ ਇਹਨਾਂ ਦੇ ਆਉਣ ਨੂੰ ਲੱਗ ਗਿਆ, ਉਹ ਤੋਂ ਘੱਟ ਟਾਈਮ ਦਾ ਲੋਡ ਲਾਉਣ ਨੂੰ ਲੱਗਣਾ। ਆਹ ਰੋਡ ਵਾਲਾ ਹੁਣ ਆਹ ਆ ਗਿਆ ਕੱਚੇ। ਉਹ ਬਾਬੇ ਕਿੱਥੇ ਜਾਣਾ, ਆਹ ਪੰਜਾਬ ਵਾਂਗੂ ਰੋਡ ਆ। ਇੰਡੀਆ ਪਾਣੀ ਤੋਂ ਬਣਾਉਂਦੇ ਨੇ ਬਿਜਲੀ, ਇਹ ਸੂਰਜ ਦੀ ਰੋਸ਼ਨੀ ਤੋਂ ਬਿਜਲੀ ਬਣਾਉਂਦੇ ਆ। ਪਤੰਦਰਾਂ ਨੇ ਮੋਟੀ ਸੀਲ ਤੇ ਲਾਤੀ, ਹੁਣ ਇਹਨਾਂ ਨੂੰ ਕਟਰ ਨਹੀਂ ਲੱਭਦਾ ਗਾ। ਜੰਗਲ ਹੀ ਜੰਗਲ ਜੰਗਲ। ਐ ਪੁੱਠੇ ਕੰਮ ਕਰਦੇ ਆ ਪਤੰਦਰ ਇਹ ਵੀ। ਡੌਗ ਹੈ ਨਹੀਂ ਇਹਨਾਂ ਕੋਲੇ, ਹੱਥੀਂ ਲੋਡ ਲਾਉਣਗੇ। ਵਿੱਚ ਜੀ ਨਾ ਕੱਢਦੀ ਪਤੰਦਰਾਂ ਦੇ। ਦੋ ਬਾਇਲਰ ਚੱਕਣੇ ਆ, ਜੇ ਸਾਰਾ ਟਰੱਕ ਹੁੰਦਾ ਰਹਿੰਦਾ ਸਾਰੀ ਦਿਹਾੜੀ ਲਾ ਦੇਣੀ। ਸੋਲਰ ਪਲੇਟ ਆ ਇਹ, ਕੱਲੀਆਂ ਪਲੇਟਾਂ ਜੀਆਂ ਬਸ ਪੈਪਾਂ ਨਾਲ ਬੰਨ੍ਹ ਕੇ ਲਾਈਆਂ ਹੋਈਆਂ।
ਬਸ ਆ ਇਹਨਾਂ ਦਾ ਸਟੋਰ ਜਿਹਾ ਵਾ, ਇੱਥੋਂ ਚੁੱਕ ਕੇ ਜਿਹੜੀ ਖਰਾਬ ਹੋ ਗਈ ਪਲੇਟ, ਕਹਿੰਦੇ ਅਸੀਂ ਵੀ ਸਾਨੂੰ ਪਤਾ ਲੱਗ ਜਾਣਾ ਕਿਹੜੀ ਪਲੇਟ ਖਰਾਬ ਹੋ ਗਈ ਤੇ ਉਹ ਪਲੇਟ ਬਸ ਅਸੀਂ ਕਹਿੰਦੇ ਚੇਂਜ ਕਰ ਦਿੰਦੇ ਹਾਂ, ਬਸ that's it. ਸੌਖਾ ਹੀ ਹੈ ਕਹਿੰਦਾ ਕੰਮ, ਕੋਈ ਬਿਜ਼ੀ ਨਹੀਂ। ਸਾਰੇ ਇੱਥੇ ਸੋਲਰ ਪੈਨਲ ਲਾਏ ਹੋਏ ਆ ਤੇ ਉਹਨਾਂ ਤੋਂ ਬਿਜਲੀ ਪੈਦਾ ਕਰਕੇ ਫਿਰ ਸ਼ਹਿਰਾਂ ਦੇ ਵਿੱਚ ਕਰਦੇ ਨੇ, ਪਹੁੰਚਦੀ ਕਰਦੇ ਨੇ। ਹੁਣ ਲੋਡ ਲਾਤਾ ਸੋਲਰ ਦਾ ਤੇ ਹੁਣ ਲੋਡ ਚੱਕਣਾ ਵਾ ਘਰ ਨੂੰ ਜਾਣ ਵਾਲਾ। ਉਹ ਲੋਡ ਹੈਗਾ ਐਮਾਜ਼ੋਨ 'ਚ, ਹਲਕਾ ਜਿਹਾ ਲੋਡ ਆ, ਚੁੱਕ ਕੇ ਸਿੱਧਾ ਘਰੇ, ਦੋ ਚਾਰ ਦਿਨ ਘਰੇ ਰਵਾਂਗੇ। ਲੋਡ ਲਾਹ ਕੇ ਦੁਬਾਰੇ ਚੁੱਕ ਲਿਆ। ਹੁਣ ਚੱਲਦੇ ਆ ਪਿੰਡ ਵੱਲ ਨੂੰ। ਜਦੋਂ ਪਿੰਡ ਜਾਣਾ ਹੁੰਦਾ ਐ ਚਾਅ ਚੜ੍ਹ ਜਾਂਦਾ। ਇੰਡੀਆ ਜਾਣਾ ਹੋਵੇ ਤਾਂ ਵੀ, ਇੱਥੋਂ ਵਾਲੇ ਜਾਣਾ ਹੋਵੇ ਤਾਂ ਵੀ। ਲੋਡ ਕੀ ਲੱਦਿਆ ਪਤੰਦਰਾਂ ਨੇ, ਲੈ ਐ ਕੀ ਲੱਦਦਾ ਲੋਡ ਦੱਸ। ਵੇਅਰ ਹਾਊਸ ਹੈਗਾ ਐਮਾਜ਼ੋਨ ਦਾ ਤੇ ਲੋਡ ਲੱਦਿਆ ਮੋਗਲਲ, ਜਿਵੇਂ ਆਪਾਂ ਕਾਰਾਂ 'ਚ ਪਾਉਂਦੇ ਆ ਮੋਗਲਲ ਹਨਾ, ਟਰੱਕਾਂ ਟਰੁੱਕਾਂ 'ਚ ਪਾਉਂਦੇ ਆ, ਉਹ ਮੋਗਲਲ ਆ। ਆਹ ਲੋਡ ਲਾ ਕੇ ਇੱਕ ਲਾਤੀ ਆਪਾਂ ਤੇ ਇੱਕ ਉਹਨਾਂ ਨੇ ਲਾਈ ਸੀ। ਆਹ ਸੀਲ ਆ, ਇੱਥੇ ਬੈਕ ਲਾਇਆ ਸੀ। ਐ ਦੋਨੇ ਸਿੱਧੇ ਕਰਕੇ ਲਾਉਣੇ ਪੈਂਦੇ ਅੱਖ ਦੇ ਇਸ਼ਾਰੇ ਦੋਨੇ ਅੱਖਾਂ ਨਾਲ। ਸੀਲ ਲਾਤੀ ਤੇ ਉੱਪਰ ਵੀ ਚੈੱਕ ਕੀਤਾ ਸਹੀ ਆ ਤੇ ਟਾਇਰ ਡੱਬੇ ਚੈੱਕ ਕਰ ਲਈਏ। ਇੱਥੋਂ ਹੈਗੇ ਆ ਘਰ ਦੇ ਸੱਤ ਅੱਠ ਘੰਟੇ ਬਸ, ਫਿਰ ਲਗਾਤਾਰ ਹੀ ਚੱਲਣਾ ਫਿਰ, ਹੁਣ ਨਹੀਂ ਰੁਕਦੇ। ਐਰੀਜ਼ੋਨਾ ਫੀਨਿਕਸ, ਧੁੱਪ ਬੜੀ ਆ, ਖਾਲੀ ਖਾਲੀ ਪਿਆ ਫਿਰ ਉਹ, ਇਕੱਲਾ ਮੈਂ ਹੀ ਆ ਲੋਡ ਚੱਕਣ ਵਾਲਾ। ਚੱਕ ਲਿਆ ਲੋਡ, ਚੱਲੀਏ। ਤੇ ਇੱਥੋਂ ਹੈਗਾ ਬਾਰਾਂ ਮੀਲਾਂ ਤੇ ਆਪਾਂ ਪਾਉਣਾ ਤੇਲ। ਤੇਲ ਉੱਥੋਂ ਲੱਗਿਆ ਹੁੰਦਾ ਸਸਤਾ। ਤੇ ਚੱਲੀਏ ਹੁਣ। ਚੱਕ ਲਿਆ ਲੋਡ, ਚੱਲੇ ਪਿੰਡ ਨੂੰ।